ਕੁੱਟਣੇ ਨਹੀਂ ਫਿਰ ਅਗਲੇ ਦਾ ਗੁੱਸਾ ਹੀ ਜੱਗੇ ਦਲਾਵਰ ਦੀ ਦੁਕਾਨ ਕੋਲੇ ਖੜੇ ਸੀ ਇਕੱਠੇ ਹੋਏ ਭਰਾਵਾ ਡਾਂਗਾ ਲਈ। ਆਹੋ, ਜਵਾਕ ਜੇ ਭੈਣ ਦੇ ਯਾਰ, ਮੈਂ ਤਾਂ ਇਹ ਕਿਸੇ ਨੂੰ ਕੁੱਟਣਗੇ ਅੱਜ।
ਪਹਿਲਾਂ ਇਹਨਾਂ ਨੇ ਸਮਾਨ ਪਾਇਆ ਉਹਦੇ।
ਪਹਿਲਾਂ ਇਹਨਾਂ ਨੇ ਮਾਰੀਆਂ ਉਹਦੇ ਬਾਈ। ਆਹੋ, ਉਹ ਯਾਰ ਗੁੱਸਾ ਦਾ ਫਿਰ ਗੁੱਸਾ ਹੀ ਹੁੰਦਾ ਭੈਣ ਨਾ ਉਹਨਾਂ ਨੇ। ਤੂੰ ਦਲੇਰੀ ਦੇਖ, ਵੱਡੀ ਗੱਲ ਛੱਡ ਤੂੰ ਭੈਣ ਗੱਲ ਨੂੰ ਖੜਾ ਨਹੀਂ ਉਹ ਤੋਂ ਬਾਅਦ ਦਲੇਰੀ ਦੇਖ ਇੱਥੇ ਇਹਨਾਂ ਦੇ ਘਰੇ ਆ ਕੇ ਭੈਣ ਮਾਰਨ ਇੰਨੇ ਇਕੱਠ ਚ ਭੈਣ ਨਹੀਂ ਇਹ ਦਲੇਰੀ
ਓਏ
ਦਲੇਰੀ ਤਾਂ ਨਿਕਲ ਜਾਂਦੀ ਆ ਯਾਰ, ਦਲੇਰੀ ਕੀ ਮਾੜੀ
ਦੋ
ਬਹੁਤ ਕਰਦਾ ਉਹ ਦੋ ਜਾਲੇ ਬੰਦਾ ਦਿਲ ਪਤਲਾ ਪੈਣਾ ਮਾਮਾ
ਦੋ
ਬਈ ਉਹ ਉਹਦਾ ਕਹਿੰਦਾ ਬਈ ਮੈਂ ਦੇਤਾ।
ਕਿਹਨੇ ਕਹਤਾ ਮੈਂ ਛੜਾ ਬੰਦਾ ਟੁੱਟਿਆ ਗੋਲੀਆਂ।
ਐਂ ਦਾ ਕੀ ਮਤਲਬ ਦੇ ਦਿੱਤਾ ਯਾਰ? ਨਾ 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 ਵੀਰੇ, ਅਸੀਂ ਤਾਂ ਇਕੱਠ ਕਰਾਂਗੇ ਯਾਰ। ਕਹਿੰਦਾ ਕੋਈ ਇਹ ਭੈਣ ਹੈ ਤੂੰ ਅੱਠ ਦਿਨ ਹੋ ਗਏ ਉਹਨੂੰ ਲਾਰੇ ਲਈ ਜਾਂਦੇ ਜਵਾਕ ਨੂੰ, ਕੁੱਤੂ ਲਿਆ ਦਊਂਗਾ, ਮੈਂ ਕੁੱਤੂ ਲਿਆ ਦਊਂਗਾ, ਕੁੱਤਾ ਦਊਂਗਾ।
ਕੌਣ ਬੰਦਾ ਕਹੂਗਾ?
ਹੁਣ ਅੱਜ ਮੈਂ ਕਿ ਜਵਾਬ ਦੇ ਦੇਤਾ ਕਿਸੇ ਨੂੰ।
ਮਾਰਿਆ
ਨਾ ਨਾ, ਉਹ ਨਹੀਂ, ਉਹ ਤਾਂ ਛੱਡ ਕੇ ਉਹ ਅੱਡ ਆ ਗਿਆ, ਇਹ ਅੱਡ ਆ ਯਾਰ।
ਲਿਆ ਕੇ ਉਹ ਉਹ ਲਈ ਫਿਰਦੀ ਸੋਟੀਆਂ।
ਉਹ ਕਹਿੰਦਾ ਪਹਿਲਾਂ ਮੇਰੇ ਮਾਰੀ ਫੇਰ ਮੈਂ ਮਾਰੀ।
ਕਿੰਨੀਆਂ ਦਾ ਕੁੱਤੀਆਂ ਸੂਈਆਂ ਵੀ ਲਿਆ ਕੇ।
ਪਟਵਾਰੀ ਸਾਹਿਬ, ਤੁਸੀਂ ਵੀ ਮੇਰੇ ਨਾਲ ਗੱਲ ਕਰੋ। ਆ ਗਿਆ।
ਵਧੀਆ ਰਹਿ ਗਿਆ।
ਅੱਛਾ, ਮਾਚੂ ਮਾਚੂ ਦਾ ਗੱਲ।
ਇਹ ਅੱਤ ਦਾ ਚੱਕੀ ਵਿਆ ਵੀ ਪੂਰੀ ਫੁੱਲ ਚੱਕੀ ਵਿਆ ਇੱਥੇ ਨਾ ਬਿਨਾਂ ਕੋਈ ਗੱਲਬਾਤ ਨਹੀਂ।
ਕੌਣ? ਉਹ ਦਲਾਵਰ ਦੀ ਦੁਕਾਨ ਕੋਲੇ ਖੜੇ ਸੀ ਭਰਾਵਾ, ਡਾਂਗਾਂ ਲਈਏ ਚਾਰ ਪੰਜ ਜਾਣੇ ਸੀ, ਪਤਾ ਨਹੀਂ ਸੀਗਾ ਜਾਂ ਹੁਣ ਦੀ ਗੱਲ ਹੀ ਆ ਹਜੇ।
ਆਹੀ ਸਾਡੇ ਵਾਲਾ ਜਵਾਕ ਦਾ। ਆਹੋ, ਤੜਕੇ ਤੜਕੇ ਬੋਲੀ ਆ ਫੜ ਕੇ
ਮੈਂ ਤਾਂ ਹੀ ਤਾਂ ਉਹਨੂੰ ਕਹੀ ਜਾਂਦਾ ਸੀ, ਮੈਂ ਕਿਹਾ ਤਾਂ ਕਿਸੇ ਦੀ ਇੰਜਣ ਕਰਕੇ ਆਏ ਹੋਣਗੇ, ਉਹ ਭੈਣ ਪਿੱਛੇ ਹੀ ਆ ਗਏ ਉਹ।
ਕੱਲੇ ਕੱਲੇ ਦੀ ਕੁੰਡ ਪਾੜਨੀ ਸੀ ਅਸੀਂ ਫੇਰ ਮਾਰ ਕੇ ਸਾਨੂੰ ਦੇ
ਕੋਈ ਹਟਦੇ ਨਹੀਂ ਲੜਨੋਂ ਜਵਾਕ ਜੇ ਭਰਾਵਾ।
ਕੋਈ ਨੀ ਟਿਕ ਜੂਗਾ ਇੰਨੇ ਨੂੰ ਕਿਹੜਾ ਬਾਈ ਤੇਰੇ ਮਗਰ ਕਿਸੇ
ਮਾਰਨ ਵਾਲਾ ਕੰਮ ਹੀ ਸੀ, ਹੋਰ ਕੀ, ਉਹ ਤਾਂ ਚਾਹੇ ਵੀ ਜਵਾਕ ਗੁੱਸੇ 'ਚ ਸੀਗੇ।
ਮੇਨ ਮੇਨ ਟਾਰਗੇਟ ਇਹ ਨੇ,
ਇਹਨਾਂ ਨੇ ਕੰਮ ਲੜਾਈ ਤਾਂ ਟਾਲੀ ਚੰਗੀ ਹੁੰਦੀ ਆ, ਲੜਾਈ ਟਾਲੀ ਚੰਗੀ ਹੁੰਦੀ ਆ, ਕਿਹੜਾ ਟਲ ਗਈ ਟਲ ਗਈ ਬਸ।
ਬੰਦਾ ਚੜਨ ਦੇਤਾ ਇਹਨਾਂ ਨੇ, ਕੋਲੇ ਹੀ ਸੀਗੇ ਇਹ।
ਉਹਨਾਂ ਨੇ ਮਾਰ ਦੇਣਾ ਸੀ ਜਵਾਕ ਭੋਰਾ ਤਾਂ ਹੈਗਾ ਤੇ ਜਾਨ ਨਹੀਂ ਪ੍ਰਾਣ ਨਹੀਂ ਯਾਰ ਉਹਦੇ ਚ।
ਦੁਸਹਿਰਾ ਮਨਾਉਣ ਚੜਿਆ ਸੀ, ਲਾ ਲਿਆ ਕੇ ਆਉਂਦਾ ਆਉਂਦਾ ਕਿ ਨਹੀਂ।
ਭੈਣਾ ਸਿਰ ਚ ਮਾਰੀ ਸਿੱਧੀ ਰਹਿੰਦੀ ਹੁੰਦੀ।
ਉਹ ਕਿਹੜਾ ਉਹਨੇ ਕਿਹੜਾ ਦੇਖ ਕੇ ਮਾਰਦੇ ਸੀ, ਉਹ ਤਾਂ ਗੋਡਾ ਜਾ ਹੋ ਕੇ ਨਿਕਲਣ ਲੱਗਾ।
ਕੋਈ ਇਹਨਾਂ ਨੇ ਕਿਹੜਾ ਦੇਖ ਕੇ ਮਾਰੀ ਆ ਭਰਾਵਾ, ਇਹਨਾਂ ਕੋਲ ਇਹੋ ਜਿਹੇ ਟੰਬੇ ਸੀ ਦਲਾਵਰ ਦੀ ਦੁਕਾਨ ਕੋਲੇ।
ਇਹਨਾਂ ਕੋਲ ਵੀ
ਆਹੋ, ਚਾਰ ਜਣੇ ਉੱਥੇ ਖੜੇ ਸੀ।
ਨਹੀਂ, ਕੈਮਰਾ ਤੇਰਾ ਸਾਫ਼ ਆ ਜਿਹੜੀ। ਹੂੰ, ਕਿਵੇਂ ਉਹਨਾਂ ਦਾ?
ਤੇ ਲੈ ਕੇ ਜਾ ਘਰੇ ਤੂੰ ਪੱਠੇ ਦਾ ਪਾਲਾ,
ਹੋਰ ਠੀਕ ਆ। ਨਹੀਂ, ਗੱਲ ਤਾਂ ਇਹ ਆ ਵੀ ਭੈਣ ਅਗਲੇ ਦੇ ਵੀ ਸੱਟ ਫੇਟ ਵੱਜੀ।
ਪੱਠੇ ਦਾ ਪਾਇਆ ਜਾ ਕੇ ਤੂੰ ਯਾਰ ਮੰਨਣਾ
ਤੂੰ ਵਗ ਜਾ ਹੁਣ ਉਹਨੂੰ ਕਹ ਦੇ ਉੱਤੇ, ਤੂੰ ਵਗ ਜਾ ਉੱਥੇ, ਸੁੱਖ ਦੀ ਖਬਰ ਨਹੀਂ। ਇਹਨੂੰ ਤੋਰ ਕਮਲ ਭੈਣ ਨਹਿਸ।
ਜੱਗੇ ਦੁਸਹਿਰੇ ਵਾਲੇ ਦਿਨ ਤੂੰ ਕੀ ਕਰਾਤਾ?
ਹੈ।
ਜੱਗੇ ਨੇ ਦੁਸਹਿਰੇ ਵਾਲੇ ਦਿਨ ਕੀ ਕਰਾਤਾ?
ਲੈ ਉਹ ਦੁਸਹਿਰਾ ਮਨਾਉਣ ਲਾਵਰ ਦੀ ਮੈਂ ਆ ਗਿਆ ਕਹਿੰਦਾ।
ਹਾਂ, ਹੋ ਗਿਆ ਸੀ ਗੱਲ ਕੰਮ ਨਾ ਕਰ ਲਈ ਕਹਿੰਦਾ। ਗਲਤ ਆ ਯਾਰ ਜਵਾਕਾਂ ਦਾ ਯਾਰ, ਭੈਣ ਵਾਲੇ।